ਘਬਰਾ ਨਾ, ਗੱਲ ਸੁਣ ਲਾ।
ਨਹੀਂ ਘਬਰਾਣਾ ਨਹੀਂ, ਏਦਾਂ ਕੁੜੀਆਂ ਨੇ ਵਧੀਆ ਰੱਬ ਨੇ ਮੁੰਡਾ ਦਿੱਤਾ, ਅੱਜ ਭੱਜੇਗਾ।
ਘਬਰਾਉਣੀ ਕਾਹਤੋਂ ਤੂੰ? ਪਾਸੇ ਹੋ ਮਾੜਾ ਜਿਹਾ ਬਾਈ, ਤੂੰ ਪਾਸੇ ਹੋ ਜਾ।
ਹਾਂ, ਗੰਜੇ ਨੂੰ ਬੁਲਾ, ਗੰਜਿਆਂ ਨੂੰ ਬੁਲਾ, ਗੰਜੇ ਨੂੰ।
ਦੇਖ ਮੀਨੂੰ, ਮੇਰੀ ਗੱਲ ਸੁਣ, ਗੱਲ ਸੁਣ ਮੇਰੀ ਗੱਲ ਸੁਣ, ਗੰਜੇ ਨੂੰ ਮੈਂ ਬੁਲਾ ਲੈਣਾ।
ਤੂੰ ਮੇਰਾ ਬਾਪ ਨਹੀਂ ਹੈਗਾ?
ਮੈਂ BA graduation complete ਪਾਸ ਕੀਤੀ ਹੋਈ ਹੈ। ਮੈਨੂੰ ਇੱਥੇ ਲੈ ਆਏ ਥੇ ਬਾਈ ਜੀ ਫਰਵਰੀ 'ਚ, ਫਿਰ ਮੇਰਾ ਇਲਾਜ ਚੱਲਿਆ। ਹੁਣ ਮੈਂ ਬਿਲਕੁਲ ਠੀਕ ਹਾਂ ਔਰ ਆਪਣੇ ਘਰ ਵਾਪਸ ਜਾ ਰਹੀ ਹਾਂ।
ਕੀ ਹੋ ਗਿਆ ਸੀਗਾ ਤੁਹਾਨੂੰ?
ਬਸ ਵੀਰੇ, ਵੈਸੇ ਹੀ ਬੱਚਿਆਂ ਦੀ ਬਹੁਤ ਯਾਦ ਆਉਂਦੀ ਰਹਿੰਦੀ ਹੈ। ਬਾਈ ਜੀ ਅਗਰ ਕੋਈ ਗੱਲਬਾਤ ਕਰ ਸਕਣ, ਕਰ ਦੇਣ, ਸਾਡਾ ਰਿਸ਼ਤਾ ਜੋੜ ਸਕਦਾ, ਜੋੜ ਦੇਣ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੀ ਭੈਣ ਨੂੰ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਖੁਸ਼ ਹੁੰਦੇ ਆ, ਹੱਸਦੇ ਆ, ਆਪਣੇ ਘਰ ਜਾਂਦੇ ਆ, ਆਪਣੇ ਪਰਿਵਾਰ 'ਚ ਜਾਂਦੇ ਆ, ਇਹਦਾ ਨਾਮ ਮੀਨੂ ਜੈਨ ਆ ਭੈਣ ਦਾ ਨਾਮ। ਇਹਦੇ ਪਿਤਾ ਜੀ ਲੁਧਿਆਣੇ SD college ਦੇ ਵਿੱਚ ਪ੍ਰੋਫੈਸਰ ਰਹੇ। ਬੜਾ ਵਧੀਆ ਪੜ੍ਹਿਆ ਲਿਖਿਆ ਪਰਿਵਾਰ। ਮੀਨੂ ਜੈਨ ਭੈਣ ਵੀ ਗ੍ਰੈਜੂਏਸ਼ਨ ਕੀਤੀ ਹੋਈ ਆ, ਪਰ ਕੁਝ ਕਰਮਾਂ ਦਾ ਗੇੜ ਕਹਿ ਦਈਏ, ਮੈਂਟਲੀ ਅਪਸੈਟ ਹੋ ਗਏ ਭੈਣ ਪਿਛਲੇ ਸਮੇਂ 'ਚ। ਹਸਬੈਂਡ ਦੇ ਨਾਲ ਥੋੜ੍ਹੇ ਐਸੇ ਤਕਰਾਰ ਹੋ ਗਏ, ਅਲੱਗ ਹੋ ਗਏ, ਬੱਚੇ ਤੋਂ ਅਲੱਗ ਹੋ ਗਏ, ਉਹਦੇ ਨਾਲ ਹੋਰ ਜ਼ਿਆਦਾ ਮੈਂਟਲੀ ਅਪਸੈਟ ਹੋ ਗਏ। ਤਾਂ ਮਲੇਰਕੋਟਲੇ, ਅਹਿਮਦਗੜ੍ਹ ਮੰਡੀ, ਇਸ ਇਲਾਕੇ ਦੇ ਵਿੱਚ ਸੜਕਾਂ ਦੇ ਉੱਤੇ ਘੁੰਮਦੀ ਹੈ ਪੜ੍ਹੀ ਲਿਖੀ ਭੈਣ। ਨਾ ਕੋਈ ਇਸ਼ਨਾਨ ਪਾਣੀ, ਨਾ ਕੱਪੜਿਆਂ ਦੀ ਸੋਝੀ, ਨਾ ਨਹਾਉਣ ਧੋਣ ਦਾ ਕੋਈ ਸੁੱਧ ਬੁੱਧ। ਤਾਂ 2022 ਦੇ ਵਿੱਚ ਇਹ ਭੈਣ ਸਾਨੂੰ ਮਿਲਦੇ ਆ। 15/4/2022 ਨੂੰ ਮਲੇਰਕੋਟਲੇ ਤੋਂ ਸਾਡੀ ਟੀਮ ਦੇ ਮੈਂਬਰ ਅਮਰਜੀਤ ਵੀਰੇ ਹੁਣੀ ਸਾਡੇ ਨਾਲ ਸੰਪਰਕ ਕਰਦੇ ਆ। ਗੁਰੂ ਘਰ ਦੇ ਵਿੱਚ ਇਹ ਭੈਣ ਬੈਠੀ ਸਾਰਿਆਂ ਨੂੰ ਗਾਲਾਂ ਕੱਢਦੀ, ਇੱਟਾਂ ਰੋੜੇ ਮਾਰਦੀ, ਲੜਾਈਆਂ ਕਰਦੀ। ਉੱਥੋਂ ਟੀਮ ਦੇ ਮੈਂਬਰ ਲੈ ਕੇ ਆਉਂਦੇ ਆ, ਨਾਲ ਇਹਨਾਂ ਦੇ ਪਿਤਾ ਜੀ ਆਉਂਦੇ ਨੇ ਗਿਰਧਾਰੀ ਲਾਲ ਜੀ, ਤੇ ਸਾਡੇ ਕੋਲ ਇੱਥੇ ਕਰੀਬ 1 ਮਹੀਨਾ ਰਹਿੰਦੇ ਆ ਤੇ ਭੈਣ ਦਾ ਇਲਾਜ ਚੱਲਦਾ। ਤੇ ਭੈਣ 18/5/2022 ਨੂੰ ਬਹੁਤ ਹੱਦ ਤੱਕ ਠੀਕ ਹੋ ਕੇ ਵਾਪਸ ਘਰੇ ਚਲੇ ਜਾਂਦੇ ਆ। ਹਾਲਾਂਕਿ ਅਸੀਂ ਚਾਹੁੰਦੇ ਸੀ ਵੀ ਇਹਨੂੰ ਹੋਰ ਐਡਮਿਟ ਰੱਖਿਆ ਜਾਵੇ, ਪਰ ਉਹਨਾਂ ਦੇ ਪਿਤਾ ਜੀ ਤੇ ਉਹਦੇ ਬ੍ਰਦਰ ਕਹਿੰਦੇ ਵੀ ਅਸੀਂ ਆਪੇ ਘਰੋਂ ਦਵਾਈ ਲੈ ਜਾਇਆ ਕਰਾਂਗੇ ਆ ਕੇ। ਉਸ ਤੋਂ ਕੁਝ ਸਮਾਂ ਬਾਅਦ ਇਹਨਾਂ ਨੇ ਇੱਥੋਂ ਸਾਡੇ ਕੋਲੋਂ ਕੈਂਪ 'ਚ ਦਵਾਈ ਲਿਜਾਂਦੇ ਰਹੇ, ਮੀਨੂ ਭੈਣ ਠੀਕ ਰਹੀ। ਪਰ ਸਮਾਂ ਪੈਣ ਤੇ ਇਹਨਾਂ ਨੇ ਦਵਾਈ ਲੈਣੀ ਬੰਦ ਕਰਤੀ। ਫਿਰ ਦੁਬਾਰਾ ਫਿਰ ਹਾਲਾਤ ਭੈਣ ਦੇ ਮੀਨੂ ਦੇ ਉਸੇ ਤਰ੍ਹਾਂ ਦੇ ਬਣ ਗਏ, ਫਿਰ ਸੜਕਾਂ ਤੇ ਪਹੁੰਚ ਗਈ ਭੈਣ, ਪਿਤਾ ਜੀ ਵੀ ਬਿਮਾਰ ਰਹਿਣ ਲੱਗ ਗਏ। ਤਾਂ ਫਿਰ 2024 ਦੇ ਵਿੱਚ 19/2/2024 ਨੂੰ, ਕਰੀਬ ਅੱਜ ਤੋਂ 1 ਸਾਲ ਪਹਿਲਾਂ, ਭੈਣ ਸਾਨੂੰ ਦੁਬਾਰਾ ਫੇਰ ਮਲੇਰਕੋਟਲਾ ਦੀ ਸੜਕਾਂ ਤੇ, ਅਸੀਂ ਕਿਸੇ ਹੋਰ ਮਰੀਜ਼ ਨੂੰ ਲੈਣ ਜਾਂਦੇ ਹਾਂ ਉਸ ਸ਼ਹਿਰ 'ਚ, ਤੇ ਉੱਥੇ ਭੈਣ ਮਿਲਦੀ ਹੈ। ਬਹੁਤ ਹਾਲਾਤ ਉਸ ਤੋਂ ਵੀ ਬਦਤਰ ਜਿਹੜੇ ਹਾਲਾਤਾਂ 'ਚ ਪਹਿਲਾਂ ਭੈਣ ਮਿਲੀ ਸੀ। ਤੇ ਅਸੀਂ ਫੇਰ ਮੀਨੂ ਜੈਨ ਭੈਣ ਨੂੰ ਕਿਵੇਂ ਨਾ ਕਿਵੇਂ ਕਰਕੇ supneya da ghar ਲੈ ਕੇ ਆਉਂਦੇ ਹਾਂ, ਜਿਵੇਂ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਤੇ ਭੈਣ ਨੂੰ supneya da ghar ਲਿਆ ਕੇ ਐਡਮਿਟ ਕਰਦੇ ਆ, ਪਰਿਵਾਰ ਨੂੰ ਵੀ ਬੁਲਾਉਂਦੇ ਆ। ਚਲੋ ਪਿਤਾ ਜੀ ਜਾਂ ਕੋਈ ਹੋਰ ਆ ਕੇ ਰਹਿਣ ਦਾ ਨਾਲ ਤਾਂ ਨਹੀਂ ਉਪਰਾਲਾ ਕਰਦੇ, ਉਹ ਕਹਿੰਦੇ ਅਸੀਂ ਗੇੜਾ ਮਾਰ ਜਿਆ ਕਰਾਂਗੇ। ਸਚਨ ਇਹਨਾਂ ਦੇ ਬ੍ਰਦਰ ਦਾ ਨਾਮ, ਉਹ ਵੀ ਮਗਰ ਗੇੜਾ ਮਾਰ ਕੇ ਗਏ, ਹੋਰ ਵੀ ਘਰੇ ਗੱਲਬਾਤ ਹੁੰਦੀ ਰਹਿੰਦੀ। ਤੇ ਮੀਨੂ ਜੈਨ ਭੈਣ ਦਾ ਟ੍ਰੀਟਮੈਂਟ ਸ਼ੁਰੂ ਹੋ ਜਾਂਦਾ। ਕਰੀਬ 11 ਮਹੀਨੇ ਮੀਨੂ ਭੈਣ ਇੱਥੇ supneya da ghar 'ਚ ਰਹੇ, ਬਿਲਕੁਲ ਠੀਕ ਹੋ ਕੇ ਤੰਦਰੁਸਤ ਹੋ ਕੇ ਸਾਡੇ ਨਾਲ ਸੇਵਾ ਵੀ ਕਰਵਾਉਂਦੇ, ਵਧੀਆ ਆਪਣਾ ਇਸ਼ਨਾਨ ਪਾਣੀ ਕਰਨਾ, ਵਧੀਆ ਦਵਾਈ ਛਕਣੀ, ਸਭ ਠੀਕ ਸੀਗਾ। ਹੁਣ ਭੈਣ ਦਾ ਪਰਿਵਾਰ ਚਾਹੁੰਦਾ ਸੀ ਵੀ ਅਸੀਂ ਇਹਨੂੰ ਨਾਲ ਲੈ ਜਾਈਏ। ਮੀਨੂ ਜੈਨ ਭੈਣ ਵੀ ਚਾਹੁੰਦੀ ਸੀ ਮੈਂ ਆਪਦੇ ਘਰੇ ਜਾਵਾਂ ਵਾਪਸ। ਤਾਂ ਕੱਲ 21/1/2025 ਨੂੰ ਮੀਨੂ ਭੈਣ ਆਪਣੇ ਘਰ ਆਪਣੇ ਪਰਿਵਾਰ ਦੇ ਵਿੱਚ ਵਾਪਸ ਗਈ ਹੈ। ਅਰਦਾਸ ਕਰਿਓ ਮੀਨੂ ਭੈਣ ਤੰਦਰੁਸਤ ਰਵੇ, ਤਕੜੀ ਰਵੇ, ਚੜ੍ਹਦੀ ਕਲਾ ਵਿੱਚ ਰਵੇ। ਠੀਕ ਆ, ਉਹਦੀ ਦਵਾਈ ਚੱਲਣੀ ਆ। ਪਰਿਵਾਰ ਨੂੰ ਵੀ ਇਹੀ ਬੇਨਤੀ ਕੀਤੀ ਆ, ਉਹਨਾਂ ਤੋਂ ਪ੍ਰੋਮਿਸ ਵੀ ਲਿਆ ਵਾ ਵੀ ਇਹਦੀ ਦਵਾਈ ਲਗਾਤਾਰ ਚੱਲਦੀ ਰੱਖਿਓ, ਦਵਾਈ ਬੰਦ ਨਾ ਕਰਿਓ ਬਿਲਕੁਲ ਵੀ, ਤੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਭੈਣ ਆਪਣਾ ਜੀਵਨ ਪੱਧਰ ਵਧੀਆ ਤਰੀਕੇ ਨਾਲ ਬਤੀਤ ਕਰ ਸਕੇ। ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ, ਰਿਸ਼ਤੇਦਾਰਾਂ ਨੂੰ ਵੀ ਸਾਡੀ ਇਸ ਵੀਡੀਓ ਰਾਹੀਂ ਵੀ ਬੇਨਤੀ ਆ। ਦੇਖੋ, ਗੱਲ ਕੁਝ ਵੀ ਨਹੀਂ, ਬੰਦਾ ਡਿਪਰੈਸ਼ਨ ਦੇ ਵਿੱਚ ਉਦੋਂ ਜਾਂਦਾ ਜਦੋਂ ਇਕੱਲੇਪਣ ਦਾ ਸ਼ਿਕਾਰ ਹੋ ਜਾਂਦਾ, ਜਦੋਂ ਆਪਣੇ ਹੀ ਮੁੱਖ ਮੋੜ ਜਾਂਦੇ ਨੇ। ਬਸ ਤੁਸੀਂ ਥੋੜਾ ਜਿਹਾ ਭੈਣ ਦੇ ਨਾਲ ਸਾਰਿਆਂ ਨੇ, ਸਾਰੇ ਰਿਸ਼ਤੇਦਾਰਾਂ ਨੂੰ ਬੇਨਤੀ ਆ, ਇਨ ਟੱਚ ਰਹਿਣਾ, ਪਿਆਰ ਨਾਲ ਉਹਦੇ ਨਾਲ ਗੱਲ ਕਰਨੀ ਆ, ਉਹਦੀ ਮੈਡੀਸਨ ਮਿਸ ਨਹੀਂ ਹੋਣ ਦੇਣੀ, ਲਗਾਤਾਰ ਉਹਦੀ ਦਵਾਈ ਚੱਲਦੀ ਰਹੇ ਤੇ ਉਹਨੂੰ ਥੋੜਾ ਮਾਣ ਸਤਿਕਾਰ ਘਰ 'ਚ ਮਿਲਦਾ ਰਹੇ। ਇੱਥੇ ਸਾਡੇ supneya da ghar 'ਚ ਵੀ ਅਸੀਂ ਕੋਈ, ਸਾਡੇ ਕੋਲੇ ਕੋਈ ਚਮਤਕਾਰ ਜਾਂ ਉਹ ਤਾਂ ਹੈ ਨਹੀਂ ਵੀ ਅਸੀਂ ਕੁਛ ਇਦਾਂ ਦਾ ਕਰਦੇ ਹਾਂ ਤੇ ਬੰਦਾ ਠੀਕ ਹੋ ਜਾਂਦਾ। ਉਹ waheguru ਦੀ ਕਿਰਪਾ ਹੁੰਦੀ ਆ, ਪਿਆਰ ਤੇ ਸਤਿਕਾਰ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਉਹੀ ਮੈਂਬਰ ਅੱਧਾ ਤਾਂ ਉਦੋਂ ਹੀ ਠੀਕ ਹੋ ਜਾਂਦਾ। ਇਸ਼ਨਾਨ ਪਾਣੀ ਰੋਜ਼ ਹੋਣ ਲੱਗ ਜਾਂਦਾ, ਫਿਰ ਦਵਾਈ ਆਪਣਾ ਕੰਮ ਕਰਦੀ ਆ ਤੇ ਗੁਰੂ ਦੀ ਕਿਰਪਾ ਆਪਣਾ ਕੰਮ ਕਰਦੀ ਆ, ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਆਪਣਾ ਕੰਮ ਕਰਦੀਆਂ। ਤੇ ਹੁਣ ਵੀ ਇਹੀ ਲੋੜ ਆ, ਅਰਦਾਸ ਵੀ ਕਰਿਓ, ਸਾਰਿਆਂ ਨੂੰ ਬੇਨਤੀ ਆ। ਬਹੁਤ ਬਹੁਤ ਸ਼ੁਕਰੀਆ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।